ਤੋ ਬਹੁਤ ਪਰਮਾ ਜਿਹੜਾ ਹੈਗਾ ਉਤਸ਼ਾਹ ਮਿਲਿਆ ਲੋਕਾਂ ਦਾ ਜਿਸ ਪ੍ਰਕਾਰ ਦਾ ਹੰਗਾਰਾ ਸੀ ਔਰ ਲੋਕਾਂ ਦੇ ਦੁਕਾਨਾਂ ਚ ਖੜਿਆਂ ਦੇ ਚਿਹਰੇ ਇਹ ਦੱਸਦੇ ਸਨ ਕਿ ਕੁਝ ਚੰਗਾ ਹੋਣ ਵਾਲਾ ਹੈ ਕਿਉਂਕਿ ਰਾਜਨੀਤਿਕ ਵਿਅਕਤੀ ਜਿਹੜੇ ਹੈ ਉਹ ਆਪਦੇ ਰਾਜਨੀਤਿਕ ਤਜਰਬੇ ਤੋਂ ਥੋੜਾ ਅੰਦਾਜ਼ਾ ਲਾ ਲੈਂਦੇ ਸੋ ਮੈਨੂੰ ਇਹ ਲੱਗਿਆ ਕਿ ਲੋਕ ਚੁੱਪ ਨੇ ਖਮੋਸ਼ ਨੇ ਲੇਕਿਨ ਜਿਸ ਪ੍ਰਕਾਰ ਉਹਨਾਂ ਦੀਆਂ ਚਿਹਰੇ ਨੇ ਅੱਖਾਂ 'ਚ ਮੁਸਕਰਾਹਟ ਹੈ ਸੋ ਲੱਗਦਾ ਹੈ ਕਿ ਕੁਝ ਚੰਗਾ ਹੋਣ ਵਾਲਾ ਹੈ ਦੂਜੀ ਗੱਲ ਅੱਜ ਦੇ ਇਸ ਚੋਣਾਂ ਦੇ ਇੱਕ ਸਨੇਹਾ ਹੈ ਹੁਣ ਉਮੀਦਵਾਰ ਹੈ 4-5 ਲੋਕਾਂ ਨੇ ਦੇਖਣਾ ਕਿ ਕਿਸ ਉਮੀਦਵਾਰ ਨੂੰ ਉਮੀਦਵਾਰ ਜਿਨ੍ਹਾਂ ਤੇ ਬਹੁਤ ਗੰਭੀਰ ਇਲਜ਼ਾਮ ਨੇ ਔਰ ਜਿਹੜੇ ਪਾਰਟੀਆਂ ਬਦਲਦੇ ਨੇ ਜਿਹੜੇ ਨੋਨ ਰਹੇ ਨੇ ਇਸ ਗੱਲ ਦੇ ਲਈ ਕਿ ਹੁਣ ਵੀ ਉਹ ਸਰਕਾਰਾਂ ਦਾ ਆਸਰਾ ਲੈਣਾ ਚਾਹੁੰਦੇ ਨੇ ਆਪਣੀਆਂ ਪਾਰਟੀਆਂ ਛੱਡ ਕੇ ਇੱਕ ਤਾਂ ਉਹ ਉਮੀਦਵਾਰ ਹੈ ਮੈਂ ਉਹਦਾ ਨਾਮ ਨਹੀਂ ਲਵਾਵਾਂਗਾ ਸਮਝ ਗਏ ਲੋਕ ਕਿ ਕਿਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਉਹਨਾਂ ਦੂਸਰਾ ਇੱਕ ਵਿਅਕਤੀ ਉਹ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਔਰ ਲੋਕਾਂ ਨੂੰ ਗੋਲੀ ਮਾਰਨ ਦੀ ਧਮਕੀ ਦੇ ਕੇ ਆਪਣੇ ਪਰਿਵਾਰ ਨੂੰ ਜਿਤਾਉਣਾ ਚਾਹੁੰਦਾ ਹੈ ਇਹ ਲੋਕਾਂ ਨੇ ਦੇਖਣਾ ਹੈ ਕਿ ਦਿਨ ਦਿਹਾੜੇ ਜਿਹੜੀਆਂ ਮੌਤਾਂ ਹੋ ਰਹੀਆਂ ਪੰਜਾਬ ਦੇ ਅੰਦਰ ਕੀ ਤੁਸੀਂ ਪੁਰਾਣੇ ਦਿਨ ਫੇਰ ਵਾਪਸ ਲਿਆਉਣਾ ਚਾਹੁੰਦੇ ਹਾਲਾਤ ਉਹ ਮਾੜੇ ਹਾਲਾਤ ਤਰਨ ਤਰਨ ਵਾਲੇ ਲੋਕਾਂ ਨੇ ਵੇਖੇ ਵੇ ਤੋਂ ਮੈਨੂੰ ਲੱਗਦਾ ਕਿ ਤੀਸਰੇ ਜਿਹੜੇ ਵਿਅਕਤੀ ਨੇ ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ ਕਨਸਟੀਟਿਊਸ਼ਨ ਆਫ ਇੰਡੀਆ ਬਾਬਾ ਸਾਹਿਬ Ambedkar ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ ਜਿਹੜਾ ਤਿਰੰਗਾ ਦੇਸ਼ ਦਾ ਤਿਰੰਗਾ ਕਾਂਗਰਸ ਦਾ ਤਿਰੰਗੇ ਦੀ ਗੱਲ ਨਹੀਂ ਕਰ ਰਿਹਾ ਦੇਸ਼ ਦੇ ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਤੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦਾ ਕਿ ਉਹਨਾਂ ਲੋਕਾਂ ਨੂੰ ਤੁਸੀਂ ਜਿਤਾਉਣਾ ਇੱਕ ਪਾਸੇ ਉਹ ਉਮੀਦਵਾਰ ਹੈ ਦੋ ਪਾਰਟੀਆਂ ਦੇ ਬੀਜੇਪੀ ਦਾ ਉਮੀਦਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ ਦੂਜੇ ਪਾਸੇ ਪਾਰਟੀ ਵੀ ਹੈ ਹੜਾਂ ਦੇ ਵਿੱਚ ਜੋ ਹਾਲਾਤ ਹੋਏ ਜੋ ਨਸ਼ੇ ਦੇ ਹਾਲਾਤ ਨੇ ਜੋ ਗੈਂਗਸਟਰਾਂ ਦੇ ਹਾਲਾਤ ਨੇ ਜੋ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਸਰਕਾਰ ਸੋ ਇੱਕ ਪਾਸੇ ਕਾਂਗਰਸ ਦਾ ਉਮੀਦਵਾਰ ਹੈ ਜਿਹੜਾ ਇਸ ਇਲਾਕੇ ਨਾਲ ਸੰਬੰਧਿਤ ਹੈ ਕਿਸੇ ਪ੍ਰਕਾਰ ਦਾ ਕੋਈ આરોਪ ਨਹੀਂ ਹੈ ਉਹ ਇੱਕ ਵਿਅਕਤੀਗਤ ਜੀਵਨ ਤੇ ਔਰ ਜਿਹੜਾ ਮਠਬੋਲੜਾ ਤੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਲੋਕਾਂ ਤੋਂ ਵੋਟ ਮੰਗਦਾ ਇੱਕ شریف ਇਨਸਾਨ ਸੋ ਮੈਨੂੰ ਲੱਗਦਾ ਕਿ ਤਰਨਤਨ ਦੇ ਮਾਝੇ ਦੇ ਲੋਕ ਬੜੇ ਜੁਝਾਰੂ ਲੋਕ ਨੇ ਇੱਥੋਂ ਦੇ ਇਸ ਜ਼ਿਲ੍ਹੇ ਦੇ ਇਹ ਇਨਕਲਾਬੀ ਲੋਕ ਨੇ ਇਹ ਇਨਕਲਾਬ ਖੜਾ ਕਰਦੇ ਨੇ ਇਸ ਕੋਈ ਦੂਰ ਆਇਆ ਨਹੀਂ ਲੇਕਿਨ ਕੇਵਲ ਤੇ ਕੇਵਲ ਗੱਲ ਸਮਝਣ ਦੀ ਹੈ ਔਰ ਮੈਨੂੰ ਲੱਗਦਾ ਕਿ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਮਾਝੇ ਦੇ ਉਸ ਜਹਾਰੂ ਲੋਕਾਂ ਨੇ ਜਿਨ੍ਹਾਂ ਦੀ ਮਸਾਲਾ ਪੂਰੀ ਦੁਨੀਆ ਦੇ ਵਿੱਚ ਲੋਕ ਦਿੰਦੇ ਸੋ ਮੈਨੂੰ ਲੱਗਦਾ ਕਿ ਉਹ ਬੜੇ ਸਿਆਣਫ ਦੇ ਨਾਲ ਇਸ ਜਿੰਨੀ ਚੋਣ ਦਾ ਫੈਸਲਾ ਲੈਣਗੇ ਤਾਂ ਜੋ ਇਥੋਂ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਣਾ ਅੱਜ ਲੋਕ ਇਹ ਗੱਲ ਕਹਿ ਰਹੇ ਨੇ ਲੋਕਾਂ ਦੀ ਜ਼ੁਬਾਨ ਤੇ ਹੈ ਕਿ ਕਾਂਗਰਸ ਪਾਰਟੀ ਸਤਾ ਸਰਕਾਰ ਚਮੜ ਵਾਪਸ ਆ ਰਹੀ ਹੈ ਮੋੜ ਵਾਪਸ ਆ ਰਹੀ ਹੈ आम आदमी पार्टी ਦਾ ਬਦਲਾਵ ਲੋਕਾਂ ਨੇ ਦੇਖ ਲਿਆ ਹੈ ਲੋਕ ਤੰਗ ਹੈ ਪੁਲਿਸ ਕਰਮਚਾਰੀ ਮੁਲਾਜ਼ਮ ਅੱਜ ਪੰਜਾਬ ਦੀ ਇਕਨੋਮੀ ਦੇ ਹਾਲਾਤ ਬੜੇ ਮਾੜੇ ਪੰਜਾਬ ਡੁੱਬਦਾ ਜਾ ਰਿਹਾ ਸੋ ਇਹਨਾਂ ਗੱਲਾਂ ਤੇ ਕਿਸਾਨੀ ਦੇ ਬੜੇ ਮਾੜੇ ਨੇ ਮਜ਼ਦੂਰਾਂ ਦੇ ਵਪਾਰ ਦੇ ਸੋ ਮੈਨੂੰ ਉਮੀਦ ਹੈ ਪੂਰਨ ਕਿ ਇਹਨਾਂ ਸਮਾਨ ਚੀਜ਼ਾਂ ਨੂੰ ਗੱਲਾਂ ਨੂੰ ਲਾ ਐਂਡ ਆਰਡਰ ਤੇ ਹੋਰ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ ਕਿਉਂਕਿ ਇਹ ਸਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ ਇਹਨੂੰ 27 ਦਾ ਸੈਮੀਫਾਈਨਲ ਦੇ ਤੌਰ ਤੇ ਦੇਖਿਆ ਜਾ ਸਕਦਾ ਹੈ ਵੇਖੋ ਸੈਮੀਫਾਈਨਲ ਜਿਹੜੀ ਗੱਲ ਹੈ ਉਹ ਇਹ ਚ ਇਹ ਜ਼ਰੂਰੀ ਨਹੀਂ ਹੁੰਦਾ ਚਾਹੀ ਯਾਰੀ ਸਤਾ ਪਾਰਟੀ ਸਰਕਾਰ ਨੇ ਕਹੀ ਇੱਕ ਦੋ ਚੋਣਾਂ ਜਿੱਤ ਲਏ ਐ ਬਾਈ ਇਲੈਕਸ਼ਨ ਅਸੀਂ ਵੀ ਜਿੱਤੇ ਐ ਬਾਈ ਇਲੈਕਸ਼ਨ ਬਰਨਾਲਾ ਦਾ ਇਹਨੂੰ ਇਸ ਤਰ੍ਹਾਂ ਨਹੀਂ ਪਰ ਹਾਂ ਇਥੋਂ ਇੱਕ ਸਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜ਼ਰੂਰ ਜਾਏਗਾ ਕਿ ਪੰਜਾਬ ਦੇ ਲੋਕ ਅਗਲੀ ਸਰਕਾਰ ਕਿਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ ਨੇ ਨਬਜ਼ ਜਿਹੜੀ ਲੋਕਾਂ ਦੀ ਉਹ ਯੈਸ 100% ਲੋਕ ਅੱਕ ਗਏ ਯਾਰ ਕਦੇ ਉਸ ਪਾਰਟੀ ਚ ਕਦੇ ਮੈਂ ਤੱਕੜੀ ਚ ਆ ਗਿਆ ਹੁਣ ਮੈਂ ਝਾੜੂ ਚ ਆ ਗਿਆ ਯਾਰ ਇਹ ਕੋਈ ਗੱਲ ਹੈ ਲੋਕ ਅੱਕ ਗਏ ਨੇ ਕਿ ਰਾਜਨੀਤਿਕ ਪਾਰਟੀਆਂ ਗੈਂਗਸਟਰਾਂ ਨੂੰ ਟਿਕਟਾਂ ਦੇ ਲੱਗਦੀਆਂ ਜਿਹੜੇ ਗੋਲੀ ਮਾਰਦੇ ਨੇ ਲੋਕ ਅੱਕ ਗਏ ਨੇ ਮੈਂ ਇਹਨੂੰ ਤੁਸੀਂ ਜਿਤਾਇਆ ਮੰਨ ਲਓ ਮੈਨੂੰ ਇੱਥੋਂ ਦੇ ਇਲਾਕੇ ਨੇ ਜਿਤਾਇਆ ਜੇ ਮੈਂ ਉਦੋਂ ਬਾਅਦ ਮਿਲਾਂ ਹੀ ਨਾ ਲੱਭਾ ਹੀ ਨਾ ਫਿਰ ਮੈਨੂੰ ਜਿਤਾਉਣ ਦਾ ਕੀ ਫਾਇਦਾ ਹੋਇਆ ਹਲਾਕੇ ਲੋਕ ਸਮਝਦਾਰ ਨੇ ਲੋਕਚੌਂਦੇ ਨੇ ਹਲਾਕੇ ਦੀ ਤਰੱਕੀ ਕੌਣ ਕਰਾਏਗਾ ਜਿਹੜਾ ਜਿੱਤਿਆ ਹੋਇਆ ਸਾਡੇ ਗਲੀਆਂ ਚ ਘੁੰਮੇਗਾ ਜੇ ਕੋਈ ਗਲੀਆਂ ਜਿਨ੍ਹਾਂ ਘੁੰਮੇਗਾ ਤੇ ਇਕੱਲਾ ਜਿਤਾ ਦੇਉ ਤੇ ਫਿਰ ਕੰਮ ਕਿੱਧਰ ਨੂੰ ਜਾਏਗਾ ਸੋ ਮੈਨੂੰ ਆਪੂਰਨ ਉਮੀਦ ਹੈ ਕਿ ਮਾਝੇ ਦੇ ਲੋਕ ਪੰਜਾਬ ਚੋਂ ਮੈਂ ਸਮਝਦਾ ਕਿ ਸਭ ਤੋਂ ਵੱਧ ਸਮਝਦਾਰ ਤੇ ਜਿਹਾਰੂ ਲੋਕ ਨੇ ਲੜਾਕੇ ਲੋਕ ਨੇ ਅਣਖਾਰ ਗੈਰਤਮੰਦ ਲੋਕ ਉਹ ਜ਼ਰੂਰ ਕਾਂਗਰਸ ਪਾਰਟੀ ਦੇ ਹੱਕ ਵਿੱਚ ਫੈਸਲਾ ਲੈ। ਥੈਂਕ ਯੂ ਥੈਂਕ ਯੂ ਅਤਿਸ਼ੀ ਨੇ ਜਿਨਨੇ ਵੀ ਕਾਂਗਰਸ ਨੂੰ ਪਿਆਰ ਕਰਨ ਵਾਲੇ ਨੇ ਬਲਕਿ ਮੇਰਾ ਖਿਆਲ ਹੈ ਵੀ ਜਿਨਨੇ ਵੀ ਇਸ ਵੇਲੇ ਮੁਲਕ ਦਾ ਭਲਾ ਚਾਹੁੰਦੇ ਨੇ ਹਿੰਦੁਸਤਾਨ ਦਾ ਭਲਾ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ ਉਹ ਸਾਰੇ ਲੋਕ ਇਕੱਠੇ ਹੋਏ ਨੇ ਆਪ ਦੇਖ ਹੀ ਰਹੇ ਹੋ ਬਹੁਤਾਂ ਅੱਛੀ ਭੀੜ ਹੈ ਬਹੁਤ ਅਚਾ ਇਕੱਠ ਹੈ ਔਰ ਸਾਰੇ ਇਹ ਦੁਆਵਾ ਸਾਡੇ ਕੈਂਡੀਡੇਟ ਦੇ ਨਾਲ ਦੇ ਕਾਂਗਰਸ ਦੇ ਕੈਂਡੀਡੇਟ ਦਾ ਸੋ ਅੱਜ ਤੋਂ ਬਾਅਦ ਖੂਰ ਜਿਹੜਾ ਵਕਤ ਦਾ ਖਵਾ ਚ ਪ੍ਰੇਸ਼ਨ ਸ਼ੁਰੂ ਹੋਣਾ ਹੈ ਜਾਂ প্রচার ਹੋਣਾ সো ਆਮ ਤਰਨ ਦੇ ਵਸਿਆ ਨੂੰ ਕੀ ਕਹਿੰਦੇ ਹੋ ਕਿ ਕਿ ਰਾਏਵੜਿੰਗ ਖੋਰਾ ਦੇ ਬਿਆਨ ਤੋਂ ਬਾਅਦ ਕਾਫੀ ਲੋਕ ਨਾਰਾਜ਼ ਵੀ ਨਜ਼ਰ ਆਏ ਨੇ ਤਰਨ ਤਰਨ ਵਸਿਆ ਨੂੰ ਮੇਰੀ ਇੱਕੋ ਹੀ ਬੇਨਤੀ ਹੈ ਜੇ ਉਹ ਚਾਹੁੰਦੇ ਨੇ ਵੀ ਪੰਜਾਬ ਨੂੰ ਬਚਾਉਣਾ ਹੈ ਜੇ ਉਹ ਚਾਹੁੰਦੇ ਨੇ ਵੀ ਪੰਜਾਬ ਨਾਲ ਪਿਆਰ ਹੈ ਜੋ ਚਾਹੁੰਦੇ ਨੇ ਕਿਉਂਕਿ ਸੈਂਟਰ ਸਰਕਾਰ ਪੰਜਾਬ ਨੂੰ ਕੈਰੀ ਅੱਖ ਨਾਲ ਦੇਖਦੀ ਹੈ ਇਸ ਕਰਕੇ ਬਹੁਤ ਜ਼ਰੂਰੀ ਹੈ ਵੀ ਰਾਹੁਲ ਗਾਂਧੀ ਜੀ ਦੀ ਹਸਰ ਤਾਕਤ ਮਜ਼ਬੂਤ ਹੋਣ ਔਰ ਉਹਦੇ ਵਾਸਤੇ ਕਾਂਗਰਸ ਨੂੰ ਵੀ ਵੋਟ ਪਾਓ ਇਸ ਵੇਲੇ ਵੀ ਰਾਹੁਲ ਗਾਂਧੀ ਜੀ ਨੇ ਸੈਂਟਰ ਦੀ ਸਰਕਾਰ ਨੂੰ ਗਦੀ ਗੇੜੇ ਚ ਪਾਇਆ ਹੋਇਆ ਸੈਂਟਰ ਦੀ ਸਰਕਾਰ ਨੂੰ ਐਸੇ ਪੰਬਲੂਸੇ ਚ ਪਾਇਆ ਹੋਇਆ ਵੀ ਉਹਨੂੰ ਕੋਈ ਗੱਲ ਨਹੀਂ ਸੁਝਦੀ ਹੈਗੀ ਆ ਇਸ ਕਰਕੇ ਬਹੁਤ ਜ਼ਰੂਰੀ ਹੈ ਵੀ ਕਾਂਗਰਸ ਦਾ ਹਤਾਸ਼ੀ ਕਾਂਗਰਸ ਦਾ ਕੈਂਡੀਡੇਟ ਹੈ ਉਹ ਜਿੰਨਾ ਚਾਹੀਦਾ ਇਹਦੇ ਵਿੱਚ ਜੇ ਕਾਂਗਰਸ ਪਾਰਟੀ ਮਜ਼ਬੂਤ ਹੁੰਦੀ ਹੈ ਤਾਂ ਲੋਕਲ ਪੀਪਲ ਆ ਓਕੇ ਸਰਬ ਅੱਜ ਆਗਜਪਰ ਅਯੋ ਕੀ ਕਹਿਣਾ ਚਾਹੋਗੇ ਕਿਵੇਂ ਦਾ ਜਿਹੜਾ ਹੰਗਾਰਾ ਤਰਨ ਤਰਨ ਕੋਈ ਹੰਗਾਰਾ ਤੇ ਅਨਪ੍ਰੈਸੀਡੈਂਟਡ ਅਸੀਂ ਵੀ ਨਹੀਂ ਸੀ ਸਮਝਦੇ ਕਿ ਇੰਨੇ ਵੱਡੇ ਪੇਮਾਨੇ ਤੇ ਪਿੰਡਾਂ ਦੇ ਵਿੱਚੋਂ ਹਰ ਬੂਦ ਦੇ ਵਿੱਚੋਂ ਸ਼ਹਿਰ ਦੇ ਹਰ ਬੋਰਡ ਦੇ ਵਿੱਚੋਂ ਇੱਕ ਸੱਦੇ ਤੇ ਆਏ ਕੋਈ ਲੈਣ ਨਹੀਂ ਗਿਆ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਆਓ ਤੇ ਮੇਰਾ ਇਹ ਮੰਨਣਾ ਹੈ ਕਿ ਆਹ ਜਿਹੜਾ ਫਤਵਾ ਹੈ ਬਹੁਤ ਮੇਨ ਇੱਕ ਫਤਵਾ ਹੋਏਗਾ 2027 ਵਾਸ ਤਰਨਤਾਰ ਦੇ ਲੋਕ ਜਿਹੜੇ ਸਾਰਿਆਂ ਨੂੰ ਵੱਧ ਪ੍ਰਭਾਵਿਤ ਨੇ ਕਿਸੇ ਟਾਈਮ ਤੇ 15 ਸਾਲ ਇੱਥੇ ਖੂਨ ਦੀਆਂ ਹਨੇਰੀਆਂ ਖੜੀਆਂ ਗਈ ਉਸ ਤੋਂ ਬਾਅਦ ਜਿਹੜੀ ਸਰਕਾਰ ਆਈ ਉਨੇ ਅਮੰਤੇ ਸ਼ਾਂਤੀ ਬਹਾਲ ਕੀਤੀ ਕਿੱਦੇ ਤੇ ਭੰਗੜੇ ਸ਼ੁਰੂ ਹੋਏ ਨੌਜਵਾਨ ਬੱਚੇ ਆਪਣੇ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਬੇਖੌਫ ਜਾਣ ਲੱਗੇ ਇਹ ਛੋਟਾ ਜਿਹਾ ਜਿਹੜਾ ਇੱਕ ਸ਼ਹਿਰ ਸੀ ਇਹਨੂੰ ਜ਼ਿਲ੍ਹਾ ਬਣਾਇਆ ਗਿਆ ਕਾਂਗਰਸ ਨੇ ਅੱਜ ਉਹਨਾਂ ਦੁਕਾਨਾਂ ਦੀ ਜਗ੍ਹਾ ਤੇ ਅਸੀਂ ਸ਼ੋਰੂਮਸ ਖੁੱਲੇ ਵੇਖੇ ਨੇ ਬਟ ਲੋਕਾਂ 'ਚ ਮਯੂਸੀ ਫੇਰ ਆ ਜਿਸ ਤਰ੍ਹਾਂ 15 ਸਾਲ ਜਦੋਂ ਇੱਥੋਂ ਦੇ ਹਾਲਾਤ ਖਰਾਬ ਸਨ ਪੈਰਲਲ ਹਾਲਾਤ ਆ ਜੇ ਨਜ਼ਰ ਆ ਰਹੇ ਕੋਈ ਇਹੋ ਜਿਹਾ ਪਰਿਵਾਰ ਨਹੀਂ ਰਹਿ ਗਿਆ ਭਾਵੇਂ ਸਰਕਾਰੀ ਕਰਮਚਾਰੀ ਹੈ ਦੁਕਾਨਦਾਰ ਹੈ ਕੋਈ ਵੀ ਹੈ ਜਿੰਨੂੰ ਜਿਹਦੀ ਜ਼ਿੰਦਗੀ ਅੱਜ ਮਹਫੂਜ਼ ਹੋਏ ਹਰ ਬੰਦੇ ਨੂੰ ਫਰੋਤੀ ਦੇ ਟੈਲੀਫੋਨ ਆਏ ਇੱਕੋ ਅੱਗੇ ਵੀ ਪੰਜਾਬ ਨੂੰ ਸ਼ਾਂਤ ਕਾਂਗਰਸ ਨੇ ਕੀਤਾ ਮੈਂ ਤਰਨਤਾਰਨ ਦੇ ਹਰ ਵਾਸੀ ਨੂੰ ਹਰ VOTER ਨੂੰ ਭਾਵੇਂ ਉਹ ਕਿਸਾਨ ਭਰਾ ਹੈ ਸਾਡਾ ਖੇਤ ਮਜ਼ਦੂਰ ਹੈ ਭਾਵੇਂ ਦੁਕਾਨਦਾਰ ਹੈ ਮੈਂ ਉਹਨਾਂ ਨੂੰ ਕੋ ਪੜ੍ਹੇ ਲਿਖੇ ਨੂੰ ਬੇਨਤੀ ਕਰੂੰਗਾ ਤੁਸੀਂ ਇੱਥੇ ਅਸੈਂਬਲੀ ਦੇ ਵਿੱਚ ਲਾ ਮੇਕਰ ਕਲੀ ਦਿਨ ਵਿਦਾਨ ਸਭਾ ਚ ਲੋ ਬ੍ਰੇਕਰ ਨਹੀਂ ਕੱਲੀ ਤੇ ਤੁਸੀਂ ਫੈਸਲਾ ਕਰਨਾ ਕਿ ਆਪਾਂ ਨੂੰ ਕਿਸ ਕਿਸਮ ਦੇ ਲੋਕ ਚਾਹੀਦੇ ਨੇ ਤਾਂ ਅਸੀਂ ਤੁਹਾਨੂੰ ਇਹ ਯਕੀਨ ਦਿਵਾਉਂਦੇ ਆ ਤੁਸੀਂ ਇਹ ਫਤਵਾ ਕਾਂਗਰਸ ਦੇ ਹੱਕ 'ਚ ਸਾਡੇ ਕੈਂਡੀਡੇਟ ਦੇ ਹੱਕ 'ਚ ਦੌੜ ਕਰਨ ਬੀਰ ਸਿੰਘ ਬੁਰਜ ਸਾਹਿਬ ਦੇ ਪਰਮਾਤਮਾ ਨੇ ਮਿਹਰ ਕੀਤੀ ਅਗਲੀ ਸਰਕਾਰ ਕਾਂਗਰਸ ਦੀ ਹੋਏਗੀ ਉਹ ਸਰਕਾਰ ਦੇ ਵਿੱਚ ਜਿਹੜਾ ਪਹਿਲਾ ਐਕਸ਼ਨ ਹੋਏਗਾ ਉਹ ਇਹਨਾਂ ਤਾਕਤਾਂ ਦੇ ਖਿਲਾਫ ਹੋਏਗਾ ਜਿਨ੍ਹਾਂ ਨੇ ਲੋਕਾਂ ਦਾ ਜੀਉਣਾ ਹਰਾਮ ਕੀਤਾ ਮੈਂ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਤੁਹਾਡੀਆਂ ਜ਼ਿੰਦਗੀਆਂ ਮਹਿਫੂਜ਼ ਕੀਤੀਆਂ ਜਾਣਗੀਆਂ ਤੁਹਾਡੇ ਕਾਰੋਬਾਰ ਮਹਿਫੂਜ਼ ਕੀਤੇ ਜਾਣਗੇ ਪਹਿਲੀ ਫੰਡਮੈਂਟਲ ਰਾਈਟ ਜਿਹੜੀ ਹੈ ਉਹ ਅਸੀਂ ਪੂਰਨ ਕਰਾਂਗੇ